ਲੈ ਸੱਜਣੋ, ਚਵਾਈ ਕਰ ਸਕਦੇ ਹੋ ਚੈੱਕ। ਚਵਾਈ ਬਈ ਇਹਦੀ ਵੀ ਬੜੀ ਪੋਲੀ ਆ ਨਾ, ਗਾਂ ਵਾਲਾ ਕੰਮ ਹੀ ਆ।
ਪੂਰੀ ਐਨ ਜੀ, ਕੋਈ ਹਾਂ ਹਾਂ, ਕੋਈ ਭੂਰ ਛਿੱਟਾ ਨਹੀਂ, ਕੋਈ ਸੀਨ ਹੀ ਨਹੀਂ ਹੈਗਾ।
ਪਿਛਲਾ ਚ ਵੀ ਮਾਰਦੇ ਬਾਈ। ਲੈ ਸੱਜਣੋ, ਚਵਾਈ ਕਰ ਸਕਦੇ ਹੋ ਚੈੱਕ। ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਚਵਾਈ ਦੀ ਐਨ ਹੋਊਗੀ ਬਿਲਕੁਲ ਪੋਲੀ ਤੇ ਮੋਟੀ ਚਵਾਈ ਦੀ। ਪਿਛਲੇ ਥਣਾਂ ਚੋਂ ਵੀ ਮਾਰਦੇ ਬਾਈ ਚਵਾਈ ਤਾਂ ਇਹ ਮੰਨ ਲਓ ਯਾਰ ਚਾਹੇ ਜਵਾ ਕੇ ਚੋਲੇ, ਇਦਾਂ ਦੀ ਚਵਾਈ ਲੱਗੀ ਆ ਵੱਛੀ ਨੂੰ।
ਹਾਂ ਹਾਂ ਹਾਂ,
ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਪੇਦਨੀ ਕਲਾਂ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ। ਅਕਸਰ ਬਾਈ ਕੋਲੋਂ ਵੀਡੀਓ ਬਣਾਉਂਦੇ ਰਹਿੰਦੇ। ਪਸ਼ੂ ਅੱਜ ਦਿਖਾਉਣੇ ਦੀ ਚਾਰ, ਦੋ ਹੋ ਗਏ ਸੇਲ ਤੇ ਹਾਲ ਫਿਲਹਾਲ ਦੋ ਦਿਖਾ ਦਾਂਗੇ। ਇੱਕ ਤਾਂ ਜਰਸੀ ਵੱਛੀ 14 ਕਿਲੋ ਤਿਆਰ ਦੁੱਧ ਆ ਤੇ ਇੱਕ ਝੋਟੀ ਦਿਖਾ ਦਾਂਗੇ ਚਾਰ ਦੰਦ ਮਗਰ ਕੱਟੀ, 8 ਕਿਲੋ ਦੁੱਧ ਦੀ ਬਾਈ ਕਹਿੰਦਾ ਗਾਰੰਟੀ ਦੇ ਦਾਂਗੇ, ਹੈਗਾ ਨੋਈਆਂ। ਤੇ ਜਿਹੜੇ ਰੇਟ ਨੇ, ਰੇਟ ਅੱਜ ਦੇ ਮੰਨ ਲਓ ਵੀ ਬਾਹਲੇ ਜਾਇਜ਼ ਜਿਹੇ ਰਹਿਣਗੇ, ਗੱਲਬਾਤ ਬਾਈ ਨਾਲ ਕਰਾ ਦਾਂਗੇ ਤੇ ਰੇਟ ਸੱਜਣੋਂ ਫਿਕਸ ਫਿਕਸ ਜਿਹਾ ਕਰਾ ਦਾਂਗੇ। ਹੋਰ ਬਾਈ ਕਿਵੇਂ ਆ?
ਹੋ ਠੀਕ ਆ ਗੁਰੀ ਵੀਰੇ, ਸਤਿ ਸ੍ਰੀ ਅਕਾਲ ਜੀ।
ਆ ਖੜ ਜਾ ਖੜ ਜਾ, ਇੱਧਰ ਹੀ ਕਾਹਨੂੰ ਔਖਾ ਹੁੰਨਾ।
ਨਾ ਨਾ, ਠੀਕ ਆ ਜੀ।
ਨਾਮ ਤੇ ਨੰਬਰ ਬੋਲ ਦੇ।
ਨਾਮ ਆਪਣਾ ਹੈਗਾ ਗਾ ਸੁਖਦੀਪ, ਪਿੰਡ ਪੇਦਨੀ ਕਲਾਂ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ।
ਹਾਂਜੀ,
ਫੋਨ ਨੰਬਰ ਆਪਣਾ 62847 86711, 86711।
ਨੰਬਰ। ਹਾਂਜੀ, 62847 86711। ਤੇ ਸ਼ੁਰੂਆਤ ਬਾਈ ਵੱਛੀ ਤੋਂ ਕਰ ਦਈਏ।
ਹਾਂ ਹਾਂ ਹਾਂ, ਪਲੂਣ ਇਹ ਤੋਂ ਬੱਚੀ ਤੋਂ ਕਰੋ, ਜਰਸੀ ਤੋਂ ਜੀ।
ਆ ਤੋਰ ਬਾਈ ਖੋਲ ਕੇ। ਸੂਆ ਕਿੰਨੇ ਦਿਨ ਹੋ ਗਏ?
ਸੂਆ ਇਹਦਾ ਦੂਜਾ ਜੀ, ਅੱਜ ਇਹਨੂੰ ਸੂਈ ਨੂੰ ਸੱਤਵਾਂ ਦਿਨ ਹੋ ਗਿਆ ਜੀ।
ਮੈਲੇ ਮੂਲੇ ਲੱਗ ਗਈ?
ਮੈਲੇ ਲੱਲੀ ਚੱਲੀ ਨਹੀਂ ਜੀ ਹਜੇ।
ਠੀਕ ਆ। ਆ ਮੈਲੇ ਬਾਈ ਕਹਿੰਦਾ ਚੱਲੀ ਨਹੀਂ।
ਹਾਂ,
ਸੂਆ ਆ ਗਿਆ ਦੂਜਾ ਤੇ ਨਸਲ ਆ ਗਈ ਸੱਜਣੋ ਜਰਸੀ,
ਦੁੱਧ 14 ਕਿਲੋ ਗੁਰੀ ਕੰਡੇ ਵਾਲਾ ਤਿਆਰ ਹੈ।
ਕੰਡੇ ਤੋਲਣ ਵਾਲਾ 14 ਕਿਲੋ।
ਹਾਂ, ਐਨ ਜਮੀ 14 ਕਿਲੋ ਐਨ ਬੰਦੇ ਦੇ ਭਾਂਡੇ 'ਚ ਜਿਹੜਾ ਪੈਂਦਾ ਉਹ ਹੈ 14 ਕਿਲੋ, ਟਾਈਮ ਤੋਂ ਟਾਈਮ
ਟਾਈਮ ਦੋ ਟਾਈਮ ਚ ਪਾ ਦਾਂਗੇ, ਕਿਤੇ ਮਾ ਘੱਟ ਨਾ ਜਾਵੇ।
ਜਮੀ ਨਹੀਂ, ਗਾਰੰਟੀ ਰਹੂ ਇਹ ਗੱਲ ਦੀ। ਜੇ ਦੁੱਧ 'ਚੋਂ ਘੱਟ ਵੱਧ ਹੋ ਗਈ, ਬੰਦੇ ਨੂੰ ਖਰਚਾ ਦੇ ਕੇ ਮੋੜਾਂਗੇ ਆਪਾਂ ਘਰੋਂ।
ਠੀਕ ਆ ਗੱਲ, ਠੀਕ ਆ, ਠੀਕ ਆ ਗੱਲ।
ਹਾਂ
ਆ ਜਿੰਨਾ ਬਾਈ ਕਹਿੰਦਾ ਦੁੱਧ ਘੱਟ ਗਿਆ 19 ਰੁਪਏ ਮੋੜ ਦਾਂਗੇ। ਕੇਰਾਂ ਹੋਰ ਘੁਮਾ ਦੇ ਇੱਥੋਂ।
ਹਾਂ,
ਇਹ ਲੈ ਚੱਲ, ਲੈ ਚੱਲ ਇੱਥੋਂ ਕਹਿੰਦੇ।
ਠੰਡੀ ਸੀਲ ਦੀ ਆਪਣੀ ਫੁੱਲ ਗਾਰੰਟੀ।
ਆ ਥਣ, ਥਣ ਮੱਝਾਂ ਨਾਲ ਦਾ ਹੀ ਆ ਨਾ।
ਥਣ ਦੇ ਕੈਸਾ ਲੱਗਿਆਗਾ, ਮੱਝਾਂ ਨਾਲ ਦਾ ਥਣ, ਫੈਟ ਵੀ ਬਹੁਤ ਆ ਗੁਰੀ,
ਆ ਥਣ ਲੱਗਿਆ ਸੱਜਣੋ ਮੱਝਾਂ ਨਾਲ ਦਾ, ਫੈਟ ਵੀ ਬਾਈ ਕਹਿੰਦਾ ਮੱਝਾਂ ਵਰਗੀ ਆ, ਤਕਰੀਬਨ ਹੋਊਗੀ 6-0 ਦੇ ਗੇੜ।
5.5 ਤੋਂ ਉੱਤੇ ਆਉਂਦੀ ਹੈ।
ਠੀਕ ਆ ਗੱਲ।
ਹਾਂ
ਆ 5.5 ਤੋਂ ਬਾਈ ਕਹਿੰਦਾ ਪਲੱਸ ਰਹਿੰਦੀ ਆ। ਸੂਆ ਸੱਜਣੋ ਦੂਜਾ, ਹਫਤੇ ਦੀ ਸੂਈ, ਮੈਲੇ ਬਾਈ ਕਹਿੰਦਾ ਚੱਲੀ ਨਹੀਂ। ਚਵਾਈ ਇਹ ਮੰਨ ਲਓ ਵੀ ਡਾਂਗਾ ਵਰਗਾ ਕੰਮ ਹੀ ਆ ਨਾ।
ਹਾਂ, 1.5 ਲੱਖ ਵਾਲੀ ਮੈਂ ਦਾ ਮੁਕਾਬਲਾ ਕਰਦੀ ਹੈ।
ਨਾਲ ਆ ਗਿਆ ਬੱਚਾ। ਠੀਕ ਆ ਗੱਲ।
ਹਾਂ, ਮੈਂ ਕਹਣਾ ਜੀ ਜੇ ਬੰਦਾ ਦੂਰੋਂ ਨੇੜਿਓਂ ਆਵੇ, ਦੁੱਧ 14 ਕਿਲੋ ਆਪਾਂ ਅਗਲੇ ਨੂੰ ਕੰਡਾ ਲਵਾ ਕੇ ਦੇ ਦਾਂਗੇ ਗਾਰੰਟੀ ਤੇ।
ਦੁੱਧ ਅੱਜ 14 ਕਿਲੋ ਕੰਡੇ ਤੇ ਹੈਗਾ। ਠੀਕ ਠੀਕ ਆ ਗੱਲ।
ਹਾਂ, ਦੁੱਧ ਮੈਲੇ ਲੱਗੀ, ਮੈਨੂੰ ਐ ਲੱਗਦਾ ਉਮੀਦ ਹੈਗੀ ਆ ਵੀ ਬੱਸੀ 16 17 ਕਿਲੋ ਦੁੱਧ ਦੇ ਦੂਗੀ।
ਕਿੰਨਾ ਕੁ ਕਰ ਦੂ ਮੈਲੇ ਮੂਲੇ ਲੱਗ ਕੇ? 14 ਅੱਜ ਤਿਆਰ ਹੈ।
ਹਾਂ, 14, ਆਪਾਂ ਬਾਹਲਾ ਨਹੀਂ ਕਹਿੰਦੇ ਵੀ 20 ਦੇ ਦੂ, 22 ਦੇ ਦੂ, ਨਾ, 16 16.5 ਕਿਲੋ ਜਮੀ ਜੈ ਜੀ ਗੁਰੀ।
ਜਮੀ ਜਾਇਜ਼ ਜਾਇਜ਼ ਪੈਸੇ, ਜਮੀ ਜਮੀ।
ਅੱਜ ਬਸ ਇੱਕ ਪੈਸੇ ਵੱਟਣ ਵਾਲੀ ਕੰਮ ਕਰਾਂਗੇ ਆਪਾਂ, ਲੋਕਾਂ ਨੂੰ ਨਾਰਾਜ਼ ਨਹੀਂ ਕਰਦੇ।
ਠੀਕ। ਕਿੰਨੇ?
65 ਚੋਂ ਛੋਟ ਕਰ ਦਾਂਗੇ ਬਸ, ਮਰਜ਼ੀ ਦੀ।
ਛੋਟੇ ਹੋਊਗੀ।
ਹਾਂ, ਛੋਟ।
ਆ 65 ਚੋਂ ਬਾਈ ਕਹਿੰਦਾ ਕੱਲੀ ਛੋਟ ਕਰਨੀ ਆ, ਕੋਈ 55 57 58 ਵਾਲਾ ਨਾ ਫੋਨ ਲਾਉਣ ਦੀ ਕਿਰਪਾ ਨਾ ਕਰੇ ਬਾਈ ਨੂੰ। ਠੀਕ ਆ ਗੱਲ।
ਹਾਂ ਬਸ,
ਤੇ ਹਾਈਟ ਆ ਗਈ ਜਿਵੇਂ ਆਪਾਂ ਕਹਿ ਲੈਣਾ ਮੀਡੀਅਮ ਜੀ ਆ ਗਈ, ਕੋਈ ਭਰਾ ਕਹਦੇ ਯਾਰ ਕੈਮਰੇ 'ਚ ਵੱਡੀ ਬੁੱਢੀ ਦਿਖ ਜੇ ਹਨਾ, ਉਹ ਸਿਸਟਮ ਨਹੀਂ।
ਹਾਂ ਹਾਂ,
ਹਾਈਟ ਜਰਸੀ ਵਾਲੀ ਇਹ ਆ ਗਈ, ਪਰ ਇਹ ਚੀਜ਼ ਰਹੂਗੀ ਵੀ ਇਹ ਪੰਜਾਬ ਵਾਲੀ ਹੈ, ਹਿਮਾਚਲ ਵਾਲੀ ਨਹੀਂ ਹੈਗੀ, ਉਹ ਚੀਜ਼ ਦੀ ਗਾਰੰਟੀ ਰਹੂ।
ਪੰਜਾਬ, ਹਾਂ, ਹਿਮਾਚਲ ਵਾਲੀ ਨਹੀਂ। ਹਾਂ
ਜਿੰਨਾ ਦੁੱਧ ਬਾਈ ਨੇ ਦੱਸਤਾ, ਬਾਈ ਕਹਿੰਦਾ ਉਹ ਚੀਜ਼ ਦੀ ਗਾਰੰਟੀ ਰਹੂਗੀ। ਹਾਈਟ ਕਿਤੇ ਕੋਈ ਭਰਾ ਨੇੜੇ ਆ ਕੇ ਆਖੇ ਛੋਟੀ ਆ ਵੱਡੀ ਆ, ਵੀਡੀਓ ਦੇ ਮਾਧਿਅਮ 'ਚ ਹੀ ਦੇਖ ਲਿਓ ਜਿੱਦਾਂ ਦੀ ਹੈਗੀ।
ਬਸ, ਹਾਂ ਹਾਂ, ਧਾਰਾ ਮਰਾ ਤੇ ਸੀਨ ਹੀ ਨਹੀਂ ਹੈਗਾ।
ਚਬਾਈ ਦਿਖਾ ਦਾਂਗੇ ਬਾਈ। ਹਾਂ, ਬੱਚਾ ਬੱਚਾ ਲਾ ਕੇ ਮਾਰ ਦੇ ਧਾਰਾਂ ਇਹਦੀਆਂ। ਲੈ ਸੱਜਣੋ, ਚਬਾਈ ਕਰ ਸਕਦੇ ਹੋ ਚੈੱਕ। ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਚਬਾਈ ਦੀ ਐਨ ਹੋਊਗੀ ਬਿਲਕੁਲ ਪੋਲੀ ਤੇ ਮੋਟੀ ਚਬਾਈ ਦੀ। ਪਿਛਲੇ ਥਣਾਂ ਚੋਂ ਵੀ ਮਾਰਦੇ ਬਾਈ।
ਚਬਾਈ ਤਾਂ ਇਹ ਮੰਨ ਲਓ ਯਾਰ ਚਾਹੇ ਚਬਾ ਕੇ ਚੋ ਲੇ, ਇਦਾਂ ਦੀ ਚਬਾਈ ਲੱਗੀ ਆ ਵੱਛੀ ਨੂੰ।
ਹਾਂ ਹਾਂ ਹਾਂ, ਠੰਡੀ ਸੀਲ ਦੀ ਵੀ ਗਾਰੰਟੀ ਪੂਰੀ ਜੀ।
ਦੁੱਧ ਵਾਲੀ ਗਾਰੰਟੀ ਰਹੂਗੀ ਮਾਂ ਕਿਤੇ ਨੇੜੇ ਆਵੇ ਘੱਟ ਜੇ ਕੋਈ।
16 ਕਿਲੋ ਦੀ, 16 ਕਿਲੋ ਦੀ ਆਪਾਂ ਘਰ ਦੀ ਓਟ ਲੈ ਲਾਂਗੇ ਅਗਲੇ ਦੀ, 14 ਕਿਲੋ ਆਪਾਂ ਮਿਣ ਕੇ ਦੇਵਾਂਗੇ ਆਪਣੇ ਘਰੋਂ।
ਠੀਕ ਆ। ਨਹੀਂ, ਘਰ ਵਾਲੀ ਦਾ ਚਲੋ ਅਗਲੇ ਦੀ ਕੇਅਰ ਤੇ ਸੇਵਾ ਤੇ ਡਿਪੈਂਡ ਹੁੰਦਾ ਹਨਾ, ਜਿੰਨਾ ਉਰੇ ਆ ਉਹਦੀ ਆਪਾਂ ਤਸੱਲੀ ਕਰਾ ਦੇ ਟਾਈਮ ਦੋ ਟਾਈਮ।
ਹਾਂ ਹਾਂ, ਬਾਕੀ ਹਾਂ ਹਾਂ, ਉਰੇ 14 ਮੈਂ ਕਹਿਣਾ ਜੀ ਬੰਦਾ ਟਾਈਮ ਤੋਂ ਟਾਈਮ 6 ਤੋਂ 6 ਚ ਹੋਵੇ, 5 ਤੋਂ 5 ਚ ਹੋਵੇ।
ਠੀਕ ਆ ਗੱਲ,
ਹਾਂ, ਦੁੱਧ ਜਿੰਨਾ ਵੀਡੀਓ 'ਚ ਬੋਲਤਾ ਉਨੀ ਨਿਬੜੂ।
ਠੀਕ ਆ ਗੱਲ। ਤੇ ਹੁਣ ਮਾਰਦੇ ਕਰੀ ਆ 2 ਨੰਬਰ ਵਾਲੇ ਪਸ਼ੂ ਤੇ ਝੋਟੀ ਦੇ ਕੈਮਰਾ, ਤੇ ਨਾਲ ਇਹਦੇ ਆ ਗਈ ਕੱਟੀ। ਧੋਰ ਚੋਬਰਾ ਖੋਲ ਕੇ। ਸੂਆ ਪਹਿਲਾ, ਚਾਰ ਦੰਦ, ਪਿਓਰ ਜਮਾ।
ਇਹਦਾ ਸੂਆ ਪਲੂਣਾ ਗੁਰੀ। ਹਾਂ, ਚਾਰ ਦੰਦ। ਹਾਂ, ਪਿਓਰ ਜਮੀ ਐਨ, ਅਗਲਾ ਪੱਟ ਕੇ ਵੀ ਦੇਖ ਸਕਦਾ।
ਠੀਕ ਆ ਗੱਲ।
ਹਾਂ,
ਆ ਦੰਦਾਂ ਚ ਆ ਗਈ ਚਾਰ ਦੰਦ, ਸੂਆ ਪਹਿਲਾ ਤੇ ਮਗਰ ਕੱਟੀ। ਕਿੰਨੇ ਕਿੰਨੇ ਟਾਈਮ ਦਾ ਸੂਆ?
ਕੱਟੀ। ਇਹ ਮਹੀਨੇ ਦਾ ਲਾ ਲਓ, ਸਵਾ ਦਾ ਲਾ ਲਓ, ਬਸ ਕੋਈ ਜ਼ਿਆਦਾ ਨਹੀਂ ਹੈਗਾ।
ਠੀਕ ਹੈ। ਮੈਲੇ ਮੂਲੇ ਲੱਗ ਹਟੀ।
ਮੈਲੇ ਮੂਲੇ ਲੱਗ ਹਟੀ। ਦੇਖੋ ਦੁੱਧ ਤਾਂ 9 ਤੋਂ ਬਾਹਰ ਹੀ ਦੀ ਗੁਰੀ।
ਠੀਕ ਹੈ,
ਕਈ ਵਾਰ ਨਾ ਤੁਹਾਨੂੰ ਵੀ ਪਤਾ ਹੁਣ ਦੂਜੇ ਥਾਵੇਂ ਆਉਂਦਾ ਪਸ਼ੂ ਓਪਰਾ ਕਰ ਜਾਂਦਾ, ਕਿਉਂ ਘਰ ਦੀ ਜੰਮ ਪਲਤੀ, ਇਹ ਕਿਹੜਾ ਹੁਣ ਟੈਂਪੂ 'ਚ ਬਾਹਲਾ ਚੜੀ ਹੋਈ ਹੈਗੀ।
ਠੀਕ ਆ ਗੱਲ, ਠੀਕ ਆ ਗੱਲ।
ਹਾਂ, ਵੀ 8 ਦੀ ਆਪਣੇ ਘਰੋਂ ਗਰੰਟੀ ਹੈ।
8 ਕਿਲੋ ਚਵਾ ਦਾਂਗੇ।
8 ਕਿਲੋ ਆਪਾਂ ਚਬਾ ਕੇ ਬੰਦੇ ਨੂੰ ਕੰਡਾ ਲਵਾ ਦਾਂਗੇ, ਲੀਟਰ ਲਾ ਦਾਂਗੇ, ਚਾਹੇ ਕੰਡੇ ਵਾਲਾ ਚਬਾਵਾਂਗੇ 8 ਕਿਲੋ ਦਾ।
ਇਹ ਲੀਟਰ ਦਾ ਕਿ ਕੰਡੇ ਦਾ? ਠੀਕ ਆ ਗੱਲ।
ਹਾਂ, ਠੰਡੀ ਸੀਲ ਦੀ ਗਰੰਟੀ ਹੈ।
ਕੰਡੇ ਦਾ ਬਾਈ ਕਹਿੰਦਾ 8 ਕਿਲੋ ਚਵਾ ਦੂੰਗਾ, ਦੰਦਾਂ 'ਚ ਚਾਰ ਦੰਦ ਆ। ਲੈ ਚੱਲ, ਲੈ ਚੱਲ, ਲੈ ਚੱਲ।
ਠੰਡੀ ਸੀਲ ਦੀ ਗੁਰੀ ਫੁੱਲ ਜ਼ਿੰਮੇਵਾਰੀ, ਨਾ ਕੋਈ ਔਲ ਨਾ ਸੌਲ।
ਠੀਕ ਆ ਗੱਲ, ਠੀਕ ਆ ਗੱਲ।
ਥਣ ਥੁਣ ਪੂਰਾ ਦੇਖ ਕਈਆਂ ਜਿਹਾ ਲੱਗਿਆ ਹੈ।
ਚਬਾਈ ਦੀ ਕਿਵੇਂ ਆ?
ਚਬਾਈ ਦੀ ਐਨ ਜਮੀ ਫੋਕੀ।
ਦਿਖਾ ਦਾਂਗੇ ਧਾਰਾਂ ਬੱਚਾ ਲਾ ਕੇ।
ਹਾਂ ਹਾਂ,
ਆ ਬੱਚਾ ਲਾ ਕੇ ਸੱਜਣੋ ਧਾਰਾਂ ਦਿਖਾ ਦਾਂਗੇ ਮਾਰ ਕੇ।
ਦਿਖਾ ਦੇ ਉਸੇ।
ਲੇਵਾ ਰੱਖਦੇ ਕਹਿ ਲਈਏ ਫਿਕਸ ਫਿਕਸ ਜਾਂ ਬਿਲਕੁਲ, ਪਰ ਥੱਲਿਓਂ ਚਬਾਈ ਦੀ ਬਾਈ ਕਹਿੰਦਾ ਰਹੂਗੀ 100 ਦਾ 100। ਮਗਰ ਆ ਗਈ ਕੱਟੀ। ਪੈਸੇ ਕਿੰਨੇ ਇਹਦੇ?
ਪੈਸੇ ਗੁਰੀ ਲੈਣ ਦੇਣੀ 85 ਚੋਂ ਛੋੜ ਮਰਜ਼ੀ ਦੀ ਕਰ ਦਾਂਗੇ ਯਾਰ।
85 ਚੋਂ ਛੋਟ ਕਰ ਦਾਂਗੇ, ਦੁੱਧ 8 ਕਿਲੋ ਕੰਡੇ ਲਵਾ ਦਾਂਗੇ।
ਹਾਂ, ਮਰਜ਼ੀ ਦੀ। 8 ਕਿਲੋ। ਹਾਂ ਹਾਂ,
ਠੀਕ ਆ ਗੱਲ। ਆ ਲਾ ਕੇ ਬੱਚਾ ਬਾਈ ਧਾਰਾਂ ਇਹਦੀਆਂ ਵੀ ਦਿਖਾ ਦੇ ਮਾਰ। ਲੈ ਸੱਜਣੋ ਚਬਾਈ ਕਰ ਸਕਦੇ ਹੋ ਚੈੱਕ। ਚਬਾਈ ਬਈ ਇਹਦੀ ਵੀ ਬੜੀ ਪੋਲੀ ਆ ਨਾ, ਗਾਂ ਵਾਲਾ ਕੰਮ ਹੀ ਆ।
ਪੂਰੀ ਐਨ ਜੀ ਕੋਈ।
ਪਿਛਲਾ ਚ ਵੀ ਮਾਰਦੇ ਬਾਈ।
ਹਾਂ ਹਾਂ, ਕੋਈ ਭੂਰ ਛਿੱਟਾ ਨਹੀਂ, ਕੋਈ ਨਾੜ ਗੰਢ ਨਹੀਂ, ਚਬਾਈ ਐਨ ਫੋਕੀ ਗੁਰੀ, ਗਰਲੈਂਡੋ ਵਾਲਾ ਹੀ ਕੰਮ ਆ।
ਚਬਾਈ ਦਾ ਗਰਲੈਂਡੋ ਗਾਂ ਵਰਗੀ ਆ ਨਾ। ਬਾ ਛੱਡ ਦੇ, ਜਿਆਦੇ ਥੱਲੇ ਨਾ ਖਰਾਬ ਕਰ। ਚਬਾਈ ਆ ਗਈ ਸੱਜਣੋ ਫੁੱਲ ਮੋਟੀ ਤੇ ਥਣ ਲੱਗਿਆ ਕਹਿ ਲਈਏ ਮੁੱਠੀ ਵਾਲਾ, ਹੱਥੀ
ਹਾਂ,
ਪੂਰੀ ਠੰਡੀ ਆ ਵੀਰੇ।
ਚਬਾਈ ਵਾਲਾ। ਸੁਭਾਅ ਦੀ ਆ ਗਈ ਠੰਡੀ ਬਿਲਕੁਲ। ਲੈ ਕਰੀ ਉਰਲੇ ਬੰਨੇ ਬਾਈ, ਪਾਸਮੀ ਹੋਈ ਥੱਲੇ ਮਾਰਦੀ ਕਰੀ ਕੈਮਰਾ ਕਰਾ ਦੀ ਚੈੱਕ। ਇਹਦਾ ਬਾਈ ਕਹਿੰਦਾ ਨਾ 85 ਚੋਂ ਮਾਨ ਤਾਨ ਜਿਹੀ ਹੋਊਗਾ, ਕਹਿ ਲਈਏ ਛੋਟ ਹੋਊਗੀ।
ਆਰਡਰ ਥੋੜਾ ਟਾਈਟ ਆ ਜੀ, ਗਾਹਾਂ ਨੂੰ ਪੀਸ ਬਣ ਜੂ ਸਾਹਮਣੇ ਵਾਲਾ।
ਠੀਕ ਆ, ਠੀਕ ਆ ਗੱਲ। ਤੇ ਮੇਨ ਗੱਲ ਆ ਜਿਹੜੀ ਮਗਰ ਆ ਗਈ ਕੱਟੀ ਹਨਾ, ਆ ਨਾਲ ਕੱਟੀ ਆ ਗਈ, ਆਪ ਆ ਗਈ ਚਾਰ ਦੰਦ।
ਕੱਟੀ। ਹਾਂ ਜੀ, ਕੱਟੀ ਵਧੀਆ ਰਿਕਾਰਡ ਦੀ ਹੈ ਜੀ।
ਉਹ ਚੀਜ਼ ਦੀ ਤਸੱਲੀ ਬਾਈ ਕਹਿੰਦਾ ਹਰੇਕ ਪੱਖ ਤੋਂ ਕਰਾ ਦਾਂਗੇ। ਇੱਕ ਤਾਂ ਇਹ ਝੋਟੀ ਦਿਖਾਤੀ ਬਾਈ ਕੋਲੇ 85 ਚੋਂ ਛੋਟ ਹੋਊਗੀ, ਤੇ ਇਹਦੀ ਬਾਈ 65 ਚੋਂ, ਇਹਦੀ ਬਾਈ ਕਹਿੰਦਾ 65,000 ਚੋਂ ਛੋਟ ਕਰ ਦਿਆਂਗੇ।
ਹਾਂਜੀ ਹਾਂ,
ਪਿੰਡ ਆ ਗਿਆ ਪੇਦਨੀ ਕਲਾਂ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ।
ਇੱਧਰ ਨੂੰ ਕਰ।
ਦੋ ਪਸ਼ੂ ਦਿਖਾਤੇ ਬਾਈ ਕੋਲੇ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।